ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168।
ਪਹਿਲਾ ਸੂਆ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਤਿੰਨੇ ਤੋਕੜ ਵਹਿੜਾਂ ਨਾਲ ਬਾਈ ਕਹਿੰਦਾ ਬਣੀਆਂ ਵਾ। ਬਾਕੀ ਬਾਈ ਤੋਂ ਪੁੱਛ ਲੈਂਦੇ ਆ ਕਿ ਕਿਹੜੀ ਕਿੰਨੇ ਚਿਰ ਦੀ ਬਣੀ ਆ, ਕਿਹੜੀ ਚੈੱਕ ਪਾਸ ਆ, ਕਿਹੜੀ ਚੈੱਕ ਪਾਸ ਅਜੇ ਨਹੀਂ ਜਾਂ ਥੋੜਾ ਟਾਈਮ ਹੋਇਆ ਬਣੀ ਨੂੰ, ਉਹ ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ। ਮੁੱਲ ਛੋਟੇ ਛੋਟੇ ਜਿਹੇ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਅਮਨਦੀਪ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
90414 10394 ਜੀ।
ਇੱਕ ਵਾਰੀ ਫੇਰ ਦੱਸ ਦਈਏ।
90414 10394 ਜੀ।
ਕਿੰਨਵਾਂ ਸੂਆ?
ਪਹਿਲਾ ਸੂਆ ਜੀ, ਸਵਾ ਮਹੀਨੇ ਦੀ ਬਣੀ ਵੀ ਹੈ। 7 ਕਿਲੋ ਦੁੱਧ ਦਾ, 6 ਕਿਲੋ ਅਗਲਾ ਮੰਨ ਕੇ ਆਵੇ, 6 ਕਿਲੋ ਕੰਡੇ ਵਾਲਾ ਆਪਾਂ ਜੋਕ ਕੇ ਦੇਵਾਂ ਘਰੋਂ ਦੋ ਟਾਈਮ ਚਵਾ ਕੇ। ਜੇ ਬੰਦੇ ਨੇ ਰਹਿਣਾ, ਰਿਹਾਇਸ਼ ਵੀ ਆਪਣੇ ਕੋਲੇ ਹੈਗੀ ਹੈ।
ਠੀਕ ਹੈ, ਸਹੀ ਹੈ।
ਠੀਕ ਹੈ ਜੀ, ਦੋ ਟਾਈਮ ਚਵਾ ਕੇ ਦੇਵਾਂਗੇ। ਮੱਝਾਂ ਵਰਗਾ ਦੁੱਧ ਦਾ, ਸੀਲ ਠੰਡੀ ਬਹੁਤ ਹੈ, ਜਿਵੇਂ ਮਰਜ਼ੀ ਬੰਦਾ ਨਵਾਈ ਧਵਾਈ ਜਾਵੇ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਵੇ।
ਕਿੰਨੇ ਦੀ ਜਾਇਜ਼ ਆ ਮੁੱਲ?
ਬਹੁਤ ਲੈਣ ਦੇਣ ਵਾਲਾ ਹੀ ਆਪਾਂ ਕੋਈ ਮਾਨਤਾਨ ਕਰ ਦਾਂਗੇ, 20,000 ਦੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਸਵਾ ਮਹੀਨਾ ਹੋ ਗਿਆ ਬਾਈ ਕਹਿੰਦਾ ਬਣੀ ਨੂੰ। ਬਾਕੀ ਜੇ ਚੈੱਕ ਪਾਸ ਚ ਹੁੰਦੀ ਹੋਈ ਤਾਂ ਅਗਲਾ ਚੈੱਕ ਕਰਾ ਕੇ ਵੇਖ ਲਿਓ, ਉਹ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਜਰਸੀ ਹੈ ਬਹੁਤ ਚੰਗੀ।
7 ਕਿਲੋ ਦੁੱਧ ਆ, 6 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਜੇ ਕੋਈ ਰਾਤ ਰਹਿਣਾ ਚਾਹੁੰਦਾ, ਮਤਲਬ ਸ਼ਾਮ ਨੂੰ ਚੋ ਲੈਂਦਾ, ਅਗਲੇ ਦਿਨ ਫੇਰ ਚੋਣੀ ਹੈ, ਤਾਂ ਬਾਈ ਕਹਿੰਦਾ ਰਹਿਣਾ ਹੋਵੇ ਤਾਂ ਮੇਰੇ ਕੋਲੇ ਰਹਿ ਵੀ ਸਕਦਾ।
ਟਾਈਮ ਤੋਂ ਟਾਈਮ ਮਰਜ਼ੀ ਚੋਈ ਆ।
ਟਾਈਮ ਟੂ ਟਾਈਮ 6 ਵਜੇ ਸ਼ਾਮ ਨੂੰ ਚੋਲੇ, ਸਵੇਰ 6 ਵਜੇ ਚੋਲੇ, 7 ਵਜੇ ਚੋਲੇ ਜਾਂ ਸਵੇਰ 7 ਵਜੇ ਚੋਲੇ।
ਹਾਂ, ਸੀਲ ਠੰਡੀ ਵੱਛੀ ਬਾਹਲੀ ਚੰਗੀ ਜ਼ਿਆਦਾ, ਜਿਵੇਂ ਮਰਜ਼ੀ।
20,000 ਦੀ ਦੇ ਦੇਣੀ ਆ। ਪਹਿਲਾ ਸੂਆ, ਥਣ ਸੋਹਣੇ ਆ ਬਾਕੀ।
ਹਾਂਜੀ, ਬਹੁਤ ਚੰਗੀ ਆ ਵੱਛੀ, ਵੇਖ ਬੁੱਥੀ ਬਾਥੀ ਬਹੁਤ ਚੰਗੀ ਵੱਛੀ।
ਸੋਹਣੀ ਵੱਛੀ, ਨਵਾਂ ਹਾਣ, ਪਹਿਲਾ ਸੂਆ।
ਹਾਂ, ਪਹਿਲਾ ਸੂਆ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, 11:30 ਵੀਡੀਓ ਬਣਾ ਰਹੇ, 11:36 ਤੇ ਵੀਡੀਓ ਬਣਾ ਰਹੇ ਆ।
6:30 ਸੁਬਾਹ ਚੋਈਆਂ ਬਾਈ ਜੀ।
6:30 ਵਜੇ ਸੁਬਾਹ ਬਾਈ ਕਹਿੰਦਾ ਚਵਾਈ ਕੀਤੀ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਵਜਨ ਵਜਨ ਪੂਰਾ ਹੀ ਆ, ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਚਮਕ ਵਾਲੀ ਵੈੜ। 20,000 ਦੀ ਦੇ ਦੇਣੀ ਆ। ਮੋਟੇ ਮੋਟੇ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। 7 ਕਿਲੋ ਦੁੱਧ ਹੈ।
ਚਵਾਈ ਦੀ ਬਹੁਤ ਸਾਫ਼ ਹੈ ਜੀ।
ਠੀਕ ਹੈ, 2 ਨੰਬਰ ਤੇ ਆਇਆ ਸ਼ਰਮਾ।
ਹਾਂਜੀ ਹਾਂਜੀ ਹਾਂਜੀ, ਇਹ ਥੱਲੇ ਵੀ 6 ਕਿਲੋ ਦੁੱਧ ਦਾ, 2.5 ਮਹੀਨੇ ਹੋ ਗਈ ਬਣੀ ਨੂੰ, ਚੈੱਕ ਕਰਾਉਣੀ ਸੀ, ਹੁਣ ਅਗਲੇ ਦੀ ਕਿਸਮਤ ਉਘੜੂਗੀ, ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ,
ਹਾਂਜੀ ਹਾਂਜੀ, 6 ਕਿਲੋ ਦੁੱਧ ਇਹ ਥੱਲੇ ਆ ਜੀ।
ਕਿੰਨੇ ਦੀ?
ਬਸ ਲੈਣ ਦੇ ਨਾਲ ਮੁੱਲ ਇਹਦਾ, ਤਿੰਨਾਂ ਦਾ ਆਪਾਂ 20 20 ਕਰਨਾ ਹੈ।
ਠੀਕ ਹੈ,
ਹਾਂਜੀ, ਉਹਦੇ ਥੱਲੇ ਵੀ ਨਾ ਦੁੱਧ ਹੀ ਹੈ, ਪਹਿਲੀ ਥੱਲੇ ਵੀ।
ਠੀਕ ਹੈ, ਠੀਕ ਹੈ।
ਹਾਂਜੀ, ਚੁਆਈ ਦੀਆਂ ਬਹੁਤ ਸਾਫ਼ ਆ। ਇਹਨੂੰ 2.5 ਮਹੀਨੇ ਹੋ ਗਏ ਬਣੀ ਨੂੰ, ਠੀਕ ਆ। ਉਹ ਮਹੀਨੇ ਦੀ ਬਣੀ ਆ, ਚੈੱਕ ਕਰਾ ਕੇ ਵੀ ਦੇਵਾਂਗੇ ਆਪਾਂ, ਅੱਜ ਕਰਾਉਣੀ ਹੈ ਚੈੱਕ, ਕੋਈ ਨਹੀਂ ਉਹਦਾ ਪਹਿਲਾਂ ਕਰਾ ਲਈਏ।
ਦੋਸਤੋ, ਆਹ ਬਾਈ ਕਹਿੰਦਾ 2.5 ਮਹੀਨਿਆਂ ਦੀ ਬਣੀ ਆ, ਇਹ ਚੈੱਕ ਪਾਸ ਚ ਆ ਜਾਊਗੀ।
ਹਾਂਜੀ,
ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਚੈੱਕ ਕਰਾ ਲੇ, ਅੱਜ ਅਸੀਂ ਚੈੱਕ ਕਰਾਉਣੀ ਆ। 20,000 ਦੀ ਬਾਈ ਕਹਿੰਦਾ ਇਹ ਦੇ ਦੇਣੀ ਆ। 6 ਕਿਲੋ ਦੁੱਧ ਇਹਦੇ ਥੱਲੇ ਆ, 3 ਕਿਲੋ ਸੁਬਾਹ, 3 ਕਿਲੋ ਸ਼ਾਮ ਨੂੰ। 20,000 ਦੀ ਦੇ ਦੇਣੀ ਆ।
6 ਕਿਲੋ ਦੁੱਧ ਇੱਕ ਨੰਬਰ ਤੇ ਥੱਲੋਂ ਚੋਲੇ ਅਗਲਾ, ਦੋ ਟਾਈਮ ਚੋਲੇ ਭਾਵੇਂ ਚਾਰ ਟਾਈਮ ਚੋਲੇ। 6 ਕਿਲੋ ਦੁੱਧ ਹੀ 2 ਨੰਬਰ ਥੱਲੇ ਆ। ਅਗਲਾ ਭਾਵੇਂ ਆਪਦੀ ਚੈੱਕ ਕਰਾ ਕੇ ਲੈ ਜੇ, ਬਾਈ ਨੇ ਚੈੱਕ ਅਜੇ ਕਰਾਈ ਨਹੀਂ, ਅੱਜ ਚੈੱਕ ਕਰਾਉਣੀ ਆ ਹਜੇ।
ਅੱਜ ਕਰਾ ਲਾਂਗੇ, ਕੋਈ ਨਹੀਂ।
3 ਨੰਬਰ ਥੱਲੇ ਵੀ 6 ਕਿਲੋ ਦੁੱਧ ਆ।
ਹਾਂਜੀ, ਇਹ ਵੀ ਸੀਲ ਠੰਡੀ ਬਹੁਤ ਆ ਜੀ, ਮੱਝਾਂ ਵਰਗਾ ਦੁੱਧ ਆ, ਚੁਆਈ ਚ ਵੀ ਬਹੁਤ ਸਾਫ਼ ਆ ਤਿੰਨਾਂ ਵਹਿੜਾਂ ਦੀ ਵੀ।
ਠੀਕ ਹੈ, ਮੱਝਾਂ ਵਰਗਾ ਦੁੱਧ।
ਹਾਂਜੀ
1 ਨੰਬਰ ਦਾ ਵੀ ਮੱਝਾਂ ਵਰਗਾ ਹੋਊ ਕਿਉਂਕਿ ਕਾਲੇ ਰੰਗ ਦੀ ਵਹਿੜ ਆ।
ਹਾਂਜੀ ਜਮਾ।
2 ਨੰਬਰ ਦਾ ਡੱਬੀ ਆ। 3 ਨੰਬਰ ਦਾ ਵੀ ਦੁੱਧ ਮੱਝਾਂ ਵਰਗਾ ਹੋਊ ਕਿਉਂਕਿ ਇਹ ਵੀ ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵਹਿੜ ਆ। 1 ਨੰਬਰ ਦਾ ਤੇ 3 ਨੰਬਰ ਦਾ ਦੁੱਧ ਮੱਝਾਂ ਵਰਗਾ ਹੋਊ ਕਿਉਂਕਿ ਕ੍ਰੋਸ ਰੰਗ ਦੀਆਂ ਵਹਿੜਾਂ। 2 ਨੰਬਰ 2.5 ਮਹੀਨਿਆਂ ਦੀ ਬਣੀ ਵੀ ਆ।
ਹਾਂਜੀ, ਥਾਂ ਤੋਂ ਬਹੁਤ ਚੰਗਾ ਲੱਗਿਆ, ਮੋਟਾ ਮੋਟਾ, ਚੁਆਈ ਚ ਵੀ ਬਹੁਤ ਸਾਫ਼ ਆ।
ਥਣ ਇਹਦੇ ਵੀ ਸੋਹਣੇ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। 6-6 ਕਿਲੋ ਦੁੱਧ ਤਿੰਨਾਂ ਥੱਲੇ।
ਹੈਗਾ ਵੀ ਐ ਆਪਾਂ 5.5 5.5 ਨਾ ਨਿਕਲੂਗਾ, 6 ਤੋਂ ਉੱਪਰ ਨਿਕਲੂਗਾ।
ਠੀਕ ਹੈ, ਬਾਈ ਕਹਿੰਦਾ ਹੈਗਾ ਦੁੱਧ, ਐ ਨਾ ਹੋਊਗਾ ਕਿ 5.5 ਨਿਕਲੂਗਾ, 6 ਤੋਂ ਘੱਟ ਨਹੀਂ, 6 ਤੋਂ ਪਲੱਸ ਦੁੱਧ ਨਿਕਲੂਗਾ।
ਹਾਂਜੀ,
ਬਾਕੀ ਚਮਕ ਵਾਲੀਆਂ ਵਹਿੜਾਂ, 1 ਨੰਬਰ ਤੇ 3 ਨੰਬਰ ਤਾਂ ਨਵਾਈਆਂ ਪੂਰੀਆਂ ਚਮਕਦੀਆਂ, 2 ਨੰਬਰ ਨਵਾਉਣ ਵਾਲੀ ਆ।
ਆ ਵੈੜ ਨਹਾਉਣ ਵਾਲੀ ਹੁਣੀ ਆਈ ਆ ਇਹ, ਆ ਵੈੜ ਇਹ।
ਠੀਕ ਹੈ,
ਹਾਂ
ਇਹ ਹਜੇ ਨਵਾਉਣ ਵਾਲੀ ਆ।
ਹਾਂਜੀ ਹਾਂਜੀ,
1 ਨੰਬਰ 3 ਨੰਬਰ ਨਵਾਈਆਂ ਚਮਕਦੀਆਂ ਵਹਿੜ, ਇਹ ਵੀ ਡੱਬੀ ਪ੍ਰਿੰਟ ਵਾਲੀ ਆ।
ਸੀਲ ਠੰਡੀਆਂ ਬਾਈ ਜੀ ਬਹੁਤ ਆ, ਜੋ ਮਰਜ਼ੀ ਹੱਥ ਪੱਲੇ ਮਾਰੀਓ, ਨਵਾਈ ਧਵਾਈ ਚਲੋ, ਐਂ ਨੀ ਲੱਤਾਂ ਮਾਰਦੀਆਂ ਹੋਣਗੀਆਂ। ਤੇ ਚੁਆਈ ਦੇ ਟਾਈਮ ਤੇ ਵੀ ਜਿੱਥੇ ਖੜ ਗਈਆਂ ਉੱਥੇ ਖੜਨਗੀਆਂ ਬਸ, ਐਂ ਨਾ ਪੈਰ ਚੱਕ ਲਿਆ ਰੱਖ ਲਿਆ।
ਠੀਕ ਹੈ, ਠੀਕ ਹੈ, ਸਹੀ ਆ,
ਹਾਂਜੀ, ਭਾਵੇਂ ਬੁੜੀ ਚੋਈ ਹੋਵੇ ਬੰਦਾ ਚੋਈ ਜਾਵੇ।
ਸਹੀ ਹੈ ਜੀ।
ਹਾਂਜੀ ਹਾਂਜੀ
ਦੋਸਤੋ ਭਾਵੇਂ ਬੰਦਾ ਚੋਲੇ, ਬਾਈ ਕਹਿੰਦਾ ਬੁੜੀ ਚੋਲੇ, ਪੂਰੀਆਂ ਸੀਲ ਸਾਊ ਆ। ਬਾਕੀ ਗੱਭਣ ਦਾ ਵਹਿਮ ਹੁੰਦਾ ਇਹਦਾ, ਦੁੱਧ ਵਾਲੀਆਂ ਹੈਗੀਆਂ।
ਹਾਂਜੀ ਹਾਂਜੀ, ਮੈਂ ਬੱਚੀ ਦੱਸਦੀ ਆ, ਮੈਨੂੰ ਤਾਂ ਲੱਗਦੀ ਹੈ ਪੂਰੀ ਵੀ ਗੱਭਣ ਰਹਿ ਗਈ ਆ ਇਹ।
ਠੀਕ ਆ,
ਹਾਂ, ਬਾਕੀ ਕਿਸਮਤ ਆ।
ਸਹੀ ਹੈ।
ਹਾਂਜੀ ਹਾਂਜੀ।
ਸਵਾ ਮਹੀਨਾ ਹੋ ਗਿਆ ਬਾਈ ਕਹਿੰਦਾ ਇਹਨੂੰ ਬਣੀ ਨੂੰ, ਮੈਨੂੰ ਲੱਗਦਾ ਕਿ ਜਿਵੇਂ ਗੱਭਣ ਆ। ਬਾਕੀ ਬਾਈ ਕਹਿੰਦਾ ਅਗਲਾ ਚੈੱਕ ਕਰਾ ਲੇ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ। ਤਿੰਨ ਵਹਿੜਾਂ, ਪਿੰਡ ਲੰਗਿਆਣਾ, ਨਵਾਂ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਛੋਟੇ ਛੋਟੇ ਜਿਹੇ ਭਾਅ, ਤਿੰਨੇ 20-20 ਹਜ਼ਾਰ ਦੀਆਂ ਦੇ ਦੇਣੀਆਂ। ਬਾਕੀ ਥੋੜਾ ਥੋੜਾ ਮਾਨ ਤਾਣ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।